ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਕੋਲ ਤਿੰਨ ਗਾਵਾਂ, ਇੱਕ ਬੱਸੀ ਪਕਾਊ ਆ ਜੀ, ਪਿੰਡ ਭਦੌੜ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ। ਵਿੱਚ ਹੀ ਤੋਕੜ, ਵਿੱਚ ਹੀ ਗੱਭਣ, ਬਾਕੀ ਡਿਟੇਲ ਬਾਈ ਤੋਂ ਲੈਣੀ ਪੱਕੀ। ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ ਵੀ ਕੀ ਹਿਸਾਬ ਕਿਤਾਬ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਭਰਾ ਆਪਣਾ?
ਗੋਰਾ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ, ਨੰਬਰ ਦੱਸੋ ਜੀ ਆਪਣਾ।
ਨੰਬਰ ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ ਬਾਈ।
ਦੁਬਾਰੇ ਫਿਰ ਦੱਸ ਦਿਓ ਜੀ।
ਸਤਾਸੀ ਦੋ ਅਠਾਸੀ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ, ਆਹ ਡਿਟੇਲ ਦੱਸੋ ਜੀ ਮੱਝ- ਮੱਝ ਦੀ ਆਪਣੀ।
ਇਹ ਦੂਜੇ ਸੂਏ ਸੂਗੀ ਜੀ, ਹੁਣ ਮੁਰੇ ਛੇ ਮਹੀਨੇ ਗੱਭਣ ਹੋ ਗਈ ਪੂਰੀ ਜੀ, ਜਮਾਂ ਕਲੀਅਰ।
ਠੀਕ ਹੈ ਜੀ। ਹਾਂਜੀ।
ਤੇ ਦੋਨੇ ਟਾਈਮ ਮਿਲਦੀ ਹੈ ਬੱਚੇ ਤੇ ਛੇ ਕਿਲੋ ਦੁੱਧ ਆ ਜੀ, ਤੁਸੀਂ ਪੰਜ ਮੰਨ ਕੇ ਲੈ ਲਓ।
ਠੀਕ ਹੈ ਜੀ।
ਹਾਂਜੀ, ਕਾਜੀ ਆਈ ਆਪਣੇ ਕੋਲ, ਦੋ ਡੰਗ ਚੋ ਕੇ ਲਿਆਂਦੀ ਆ।
ਠੀਕ ਹੈ ਜੀ।
ਸੱਤਵਾਂ ਸਟਾਰਟ ਹੋਣਾ ਵਾ ਇੱਕ ਅੱਧੇ ਦਿਨ ਤੱਕ।
ਠੀਕ ਹੈ ਜੀ।
ਹਾਂਜੀ।
ਤੇ ਮਗਰ ਕੀ ਇਹਦੇ?
ਮਗਰ ਕੱਟਾ ਜੀ।
ਆ ਬਾਈ ਜੀ ਮਗਰ ਕੱਟਾ, ਠੀਕ ਹੈ ਨਾ। ਕੋਈ ਝੂਠ ਵਾਲੀ ਰਾਇ ਨਹੀਂ, ਕੋਈ ਐ ਨਹੀਂ ਵੀ।
ਸੀਲ ਬਹੁਤ ਆ, ਦੋਨੇ ਟਾਈਮ ਰਿੰਕ ਕੇ ਮਿਲਦੀ ਆ ਜੀ।
ਠੀਕ ਹੈ ਜੀ ਐ।
ਕਟਰੂ ਤੇ ਪੂਰਾ ਭੱਜ ਕੇ ਕੋਈ ਜਿੱਧਰ ਲੈ ਕੇ ਜਾਵਾਂ, ਬੱਚੇ ਤੇ ਆ ਕੇ ਖੜਦੀ ਜਿਵੇਂ ਪਲੂਣਾ ਕੱਟੀਆਂ ਸੁੰਦੀਆਂ।
ਠੀਕ ਹੈ ਜੀ।
ਹਾਂਜੀ।
ਕਿਵੇਂ ਸੂਏ ਲੱਗਦੀ ਵੀਰੇ ਇਹ?
ਇਹ ਪਹਿਲੇ ਸੂਈ ਸੂਈ ਦੀ ਹੈ, ਦੂਜੇ ਸੂਈ ਜੀ ਮੁਰੇ।
ਠੀਕ ਹੈ।
ਹਾਂਜੀ।
ਬਾਈ ਦੇਖ ਸਕਦੇ ਹੋ। ਭਰਾ, ਰੇਟ ਰੂਟ ਕੀ ਹੈ ਜੀ ਇਹਦਾ?
ਮੁੱਲ ਤਾਂ ਜੋ ਮਰਜ਼ੀ ਕਰਕੇ ਬਾਹਠ ਹਜ਼ਾਰ ਦੇ ਦਾਂਗੇ ਜੀ ਖਣੇ ਬੱਚਾ ਜੀ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਤੋਰ ਕੇ ਦਿਖਾ ਦਿਓ।
ਬਾਕੀ ਥਣ ਥੂਣ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ, ਦੇਖ ਸਕਦੇ ਹੋ।
ਤੋਰ ਕੇ ਦਿਖਾ ਦਿੰਦੇ ਜੀ।
ਬਾਈ ਕਹਿੰਦਾ ਕਹਿੰਦੇ ਜਿਵੇਂ ਮਰਜ਼ੀ ਕਰੀਏ ਛੇ ਕਿਲੋ ਸੱਤ ਕਿਲੋ।
ਆਹ ਦੇਖ ਹੁਣ ਇਧਰੋਂ ਐ ਆਊਗੀ ਗੋਲੀ ਵਾਂਗੂ ਇੱਧਰ ਨੂੰ, ਜਿਵੇਂ ਤਾਜੀ ਹੁੰਦੀ ਹੈ, ਬਹੁਤ ਕਰਦੀ ਹੈ ਬੱਚੇ ਦਾ ਤੇ ਉਹ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ। ਥਣ ਥਣ ਭਰਾ ਦੇਖ ਸਕਦੇ ਹੋ। ਬਾਈ ਕਹਿੰਦਾ ਦੋ ਤਿੰਨ ਟਾਈਮ ਚੋ ਕੇ ਉਹਨੂੰ ਤਸੱਲੀ ਕਰਕੇ ਲੈ ਜਾ, ਠੀਕ ਹੈ ਜੀ।
ਆਹ ਦੋ ਟੰਗ ਚੋਲੇ ਜਾਂ ਚਾਰ ਟੰਗ ਚੋਲੇ ਜੀ, ਹੁਣੀ ਆਈ ਆਪਣੇ ਕੋਲ, ਘੰਟਾ ਕੁ ਹੋ ਗਿਆ ਵੀਡੀਓ ਆਉਣ ਤੋਂ ਪਹਿਲਾਂ।
ਠੀਕ ਹੈ ਜੀ। ਦੱਸੀ ਜਾਂਦੀ ਮੱਝ ਹੀ ਦੱਸੀ ਜਾਂਦੀ ਸੀ ਦਾ ਆ ਫੇਸਬੁੱਕ ਦੇਖ ਸਕਦੇ ਹੋ।
ਹਾਂਜੀ ਹਾਂਜੀ। ਆਹ ਦੇਖ ਲਓ, ਕਟਰ ਤੇ ਜਾਊ ਭੱਜ ਭੱਜ ਕੇ।
ਠੀਕ ਹੈ ਜੀ। ਠੀਕ ਹੈ ਜੀ।
ਦੇਖ ਰੈਂਕੇ ਮਿਲੂ ਬਾਈ, ਕੋਈ ਇਹੋ ਜਿਹੀ ਗੱਲ ਨਹੀਂ।
ਕੱਦ ਕੁੱਦ ਸੋਹਣਾ ਜੀ, ਦੇਖ ਸਕਦੇ ਹੋ।
ਹੂੰ।
ਤੇ ਸਿੰਘ ਸੁੰਗ ਮਾੜਾ ਫੜ ਲਿਓ ਜੀ ਮਾੜਾ, ਦੇਖ ਸਕਦੇ ਹੋ ਫੇਸ ਬਾਈ।
ਸਿੰਘ ਮੂੰਹ ਦੀ ਸਾਰੀ ਚੰਗੀ ਆ, ਕੋਈ ਐ ਨਹੀਂ। ਕੋਨੀ ਬਹੁਤ ਆ, ਕੋਈ ਐਂ ਧੱਕਾ ਧੁੱਕਾ ਨਹੀਂ ਕਰਦੀ ਜਾਵਾਂ ਵੀ।
ਠੀਕ ਹੈ ਜੀ, ਠੀਕ ਹੈ ਜੀ।
ਰਾਜਸਥਾਨ ਚੋਂ ਲਿਆਈ ਸੀ ਪਲੂਣ ਕੱਟੀ ਜੀ ਉਹ।
ਠੀਕ ਹੈ ਜੀ, ਠੀਕ।
ਹਾਂਜੀ, ਜਿੱਥੋਂ ਲਈ ਆਪਾਂ।
ਬਾਈ ਰੇਟ ਤੁਹਾਨੂੰ ਬਾਈ ਜੀ ਨੇ ਦੱਸ ਦਿੱਤਾ। ਤਿੰਨ ਚਾਰ ਟੰਗ ਚ ਬਾਈ ਕਹਿੰਦਾ ਚੋ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਬਾਕੀ ਪਲੂਣ ਨੇ ਬਾਰਾਂ ਲੀਟਰ ਦੁੱਧ ਦਿੱਤਾ ਜੀ, ਅਗਲਾ ਕਹਿ ਦਿੰਦਾ।
ਠੀਕ ਹੈ ਜੀ।
ਤੈਨੂੰ ਹੁਣ ਛੇ ਮਹੀਨੇ ਗੱਭਣ ਹੋ ਗਈ, ਤਿੰਨ ਮਹੀਨੇ ਪਹਿਲਾਂ, ਨੌ ਮਹੀਨੇ ਹੋ ਗਏ ਸੂਈ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਵੀ ਛੇ ਕਿਲੋ ਕੱਢੀ ਜਾਂਦੇ ਨੇ, ਆਮ ਮਈਆਂ ਹਟ ਜਾਂਦੀਆਂ।
ਠੀਕ ਹੈ ਜੀ। ਪਰ ਤੁਸੀਂ ਕਹਿੰਦੇ ਪੰਜ।
ਹੂੰ ਤਾਂ। ਹਾਂਜੀ, ਪਰ ਪੰਜ ਕਿਲੋ ਮੰਨ ਕੇ ਦੇਵਾਂ ਤਾਂ ਛੇ ਹੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ, ਦੋਨੇ ਟਾਈਮ ਹੀ ਮਿਲਦੇ, ਕੋਈ ਐ ਨਹੀਂ ਬੇਲੇ ਕੋਲੇ ਨਹੀਂ ਕਰਦੀ ਪੂਰਾ, ਜਦੋਂ ਮਾਰੀ ਝੋਲਿਆ ਕੇ ਬੰਦਾ ਹੱਥ ਕਰਕੇ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ ਜੀ, ਅਗਲੀ ਵੱਛੀ ਦਿਖਾਓ ਜੀ।
ਇਹ ਸਾਹੀਵਾਲ ਆ ਜੀ, ਦੂਜੇ ਸੂਏ ਸੂਗੀ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਕੱਦ ਦਰਮਿਆਨਾ ਇਹਦਾ ਜੀ।
ਠੀਕ ਹੈ ਜੀ।
ਬਾਕੀ ਦੁੱਧ ਦੇ ਦੂ ਚੌਦਾਂ ਪੰਦਰਾਂ ਕਿਲੋ, ਬਾਹਲਾ ਤਾਂ ਨਹੀਂ ਕਹਿੰਦੇ ਆਪਾਂ।
ਕਿੰਨਾ ਕੁ ਟਾਈਮ ਰਹਿੰਦਾ ਵੀਰੇ ਇਹਦਾ?
ਬਸ ਲੈ ਜੂ ਪੰਜ ਸੱਤ ਦਿਨ ਬਈ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਥਣ ਥੁਣ।
ਹੂੰ, ਥਣ ਥੁਣ ਬਹੁਤ ਚੰਗਾ ਲੱਗਾ, ਬਾਕੀ ਕੋਈ ਲੈਵਲ ਲੂਵਲ ਬਹੁਤ ਭਰੂਗੀ, ਸੀਲ ਬਹੁਤ ਆ, ਕੋਨੀ ਬਹੁਤ ਜ਼ਿਆਦਾ, ਜਿਵੇਂ ਮਰਜ਼ੀ ਫੜੋ ਹੀ ਜਾਵੇ, ਕੋਈ ਚੱਕਰ।
ਠੀਕ ਹੈ ਜੀ, ਦਸ ਬਾਰਾਂ ਦਿਨ ਬਾਈ। ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਆ ਦੇਖ ਲਓ ਜੀ।
ਫੇਸਬੁੱਕ ਦੇਖ ਸਕਦੇ ਹੋ ਬਾਈ ਜੀ, ਦੇਖ ਸਕਦੇ ਹੋ।
ਥਣ ਥਣ ਤੁਹਾਡੇ ਸਾਹਮਣੇ ਬਾਈ ਕਹਿੰਦਾ ਦਸ ਬਾਰਾਂ ਦਿਨ ਲੈ ਜੂਗੀ ਜੀ। ਮੋੜ ਲਿਓ ਭਰਾ। ਠੀਕ ਹੈ ਜੀ, ਦੇਖੋ ਸਮਾਨ ਦੇਖੋ ਜੀ।
ਹਾਂ, ਕੁੰਨੀ ਤਾਂ ਬਹੁਤ ਜ਼ਿਆਦਾ ਮਾੜਾ ਜਿਹਾ ਇੱਧਰਲੇ ਪਾਸੇ ਵਾਲਾ ਕਮੈਣੀ ਵਾਲਾ ਥਣ ਜਾਂ ਬੱਚਾ ਪੀ ਗਿਆ ਉਹ ਪਰਲੇ ਪਾਸੇ ਇੱਕ ਗਾਂ ਦਾ, ਤਾਂ ਕਰਕੇ ਇੱਕ ਹੌਲਾ ਰੱਖਦੇ ਥਣ ਮਾੜਾ ਜਿਹਾ, ਉਹ ਕੋਈ ਚੱਕਰ ਨਹੀਂ, ਖਿੱਚ ਕੇ ਦੇਖ ਲਿਆ ਵਾਲਾ, ਬਾਕੀ ਆਪਣੀ ਖਿੱਚ ਕੇ ਲਿੱਤੀ ਦੀ ਆ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਕੋਈ ਗੱਲ ਨਹੀਂ। ਠੀਕ ਹੈ ਜੀ। ਹਾਂਜੀ ਹਾਂਜੀ, ਤਸੱਲੀ ਕਰਾ ਕੇ ਅਗਲਾ ਲੈ ਕੇ ਜਾਵੇ।
ਹਾਂਜੀ ਹਾਂਜੀ, ਪਰਲੇ ਪਾਸੇ ਜੇ ਤੁਸੀਂ ਦਿਖਾ ਵੀ ਦਿਓ ਮਾੜਾ ਜਿਹਾ, ਹੌਲਕਾ ਤਾਂ ਰੱਖਦੀ ਆ।
ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ
ਹਾਂ, ਕਈ ਵਾਰੀ ਅਗਲਾ ਬੰਦਾ ਕਹਿੰਦਾ ਥਣ ਛੋਟਾ ਰੱਖਦੇ ਮਾੜਾ ਜਿਹਾ।
ਨਹੀਂ। ਨਹੀਂ,
ਕੱਲ ਹੱਥ ਨੇ ਨਾ ਖੁੱਲੀ ਫਿਰਦੀ ਸੀ ਇੱਧਰ ਆਪਣੇ, ਉਹਦੇ ਉੱਪਰ ਜਾ ਖੜੀ, ਇਹਨੇ ਸਾਰਾ ਬੱਚਾ ਪੀ ਗਿਆ ਦੁੱਧ।
ਠੀਕ ਹੈ ਜੀ, ਠੀਕ ਹੈ।
ਹੁਣ ਤਾਂ ਪਸਮ ਗਈ ਉਹ ਥਣ ਚੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ,
ਕੀ ਰੇਟ ਆ ਭਰਾ ਇਹਦਾ?
ਇਹ ਬਿਆਲੀ ਦੇ ਦਾਂਗੇ, ਮੰਗੀ ਕੋਈ ਜੱਗੇ ਜੀ, ਪੰਜਾਹ ਮੰਗ ਲਗੇ ਸੱਠ ਮੰਗ ਲਗੇ, ਕੋਈ ਫਾਇਦਾ ਨਹੀਂ ਜੀ।
ਠੀਕ ਹੈ ਜੀ, ਠੀਕ।
ਹਾਂਜੀ,
ਬਾਈ ਬਿਆਲੀ ਹਜ਼ਾਰ ਬਾਈ ਨੇ ਰੇਟ ਕਰਤਾ ਜੀ, ਜਾਇਜ਼ ਮੁੱਲ ਆ ਬਾਈ ਕਹਿੰਦਾ।
ਹੂੰ
ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਬਾਈ ਨੂੰ ਕੰਟੈਕਟ ਕਰਨਾ ਬਾਈ ਨਾਲ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ।
ਹੂੰ ਲੇਵਾ ਬਥੇਰਾ ਬਣਾਊਗੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ।
ਲੇਵੇ ਲੂਵੇ ਥਣ ਥੁਣ ਬਹੁਤ ਚੰਗਾ ਲੱਗਿਆ, ਬਾਕੀ ਚਵਾਈ ਮੱਝਾਂ ਵਰਗੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਇਹਦੀ ਫੈਂਟ ਫੂੰਡ ਬਹੁਤ ਵਧੀਆ ਹੁੰਦੀ ਹੈ ਜੀ ਨਾਲੇ।
ਠੀਕ ਹੈ ਜੀ, ਬਾਕੀ ਫੋਨ ਤੇ ਬਾਈ ਜੀ ਨਾਲ ਗੱਲ ਕਰ ਲਓ ਜੀ, ਠੀਕ ਹੈ ਜੀ, ਰੇਟ ਦੀ। ਹਾਂਜੀ ਬਾਈ ਜੀ, ਅਗਲੀ ਦਿਖਾਓ ਜੀ।
ਇਹ ਬੱਚੀ ਹੈ ਜੀ ਜਰਸੀ ਜੀ, ਆਪਣੇ ਕੋਲ ਇਹ ਗਾਂ ਦਾ ਡਾਟਾ ਸਾਰਾ ਪਿਆ ਜੀ।
ਠੀਕ ਹੈ ਜੀ,
ਇਹਦੀ ਮਾਂ ਵੀ ਹੁਣ ਦਿਖਾ ਦਾਂਗੇ ਇਸ ਟਾਈਮ।
ਠੀਕ ਹੈ ਜੀ,
ਤੇਰਾਂ ਬਾਰਾਂ ਤੇਰਾਂ ਮਹੀਨੇ ਦੀ ਹੋ ਗਈ ਹੋਣੀ ਇਹਦੀ ਮਾਂ ਸੂਪੀ, ਹੁਣ ਬਾਈ ਤੇਈ ਕਿਲੋ ਦੁੱਧ ਤਿਆਰ, ਦੁਬਾਰਾ ਸੂਈ ਹੈ ਜਦੋਂ ਜੀ, ਪਹਿਲੇ ਸੂਏ ਦੀ ਹੈਗੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ,
ਕੁੰਨੀ ਕੁੰਨੀ ਬਹੁਤ ਪਿਓਰ ਜਰਸੀ ਆ ਗਈ, ਬਾਕੀ ਨਵਾਉਣ ਧਵਾਉਣ ਥੋੜੀ ਬੁਰਸ ਬੁਰਸ ਜਾਂ ਮਾਰਨ ਵਾਲਾ ਬਸ, ਹੋਰ ਤਾਂ ਕੁਝ ਨਹੀਂ।
ਠੀਕ ਹੈ ਜੀ। ਥੋੜੀ ਬਲੈਕ ਕਲਰ ਚ ਆ ਗਈ ਜੀ ਕਿ ਨਹੀਂ?
ਹਾਂਜੀ ਹਾਂਜੀ, ਬਲੈਕ ਇਹੀ ਜੀ ਇਹਦੀ ਮਾਂ ਜੀ, ਪੰਜਾਬ ਵਾਲੀ ਹੈ ਜੀ ਇਹ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਠੀਕ,
ਆਹ ਦੇਖੋ ਥਾਣ ਥੂਣ ਦੇਖ ਲਓ ਕਿੰਨੇ ਚੰਗੇ ਲੱਗੇ ਦੇ ਆ, ਝੋਲੀ ਝੋਲੀ ਬਹੁਤ ਚੰਗੀ ਲੱਗੀ ਦੇ, ਕੱਲਾ ਕੱਲਾ ਥਾਣਾ ਕੋਈ ਆਏ ਨਹੀਂ।
ਝੋਲੀ ਦੇਖੋ ਚੰਗੀ ਤਰ੍ਹਾਂ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਪੈਟ ਪੁੱਟ ਬਹੁਤ ਚੰਗੀ ਲੱਗੀ ਜੀ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਚੱਲ ਜੇ ਕੋਈ ਬੰਦਾ ਹੋਇਆ ਪਾਲਣ ਵਾਲਾ ਆਪਾਂ ਦੇ ਦਾਂਗੇ। ਹਾਂਜੀ, ਬਾਰਾਂ ਦੀ ਦੇ ਦਾਂਗੇ ਜੀ, ਮੰਗੀ ਕੁਛ ਜੱਗੇ ਜੀ।
ਕੀ ਰੇਟ ਆ ਭਰਾ ਇਹਦਾ? ਠੀਕ ਹੈ ਬਾਈ, ਬਾਰਾਂ ਹਜ਼ਾਰ।
ਆ ਵੀ ਮੋਥਾ ਮੁੱਥਾ ਬਹੁਤ ਚੰਗਾ ਲੱਗਿਆ ਜੀ।
ਠੀਕ ਹੈ ਜੀ, ਠੀਕ,
ਆ ਸਿੰਘ ਨਾ ਦੁਬਾਰਾ ਆ ਗਏ ਮਾੜੇ ਜੇ, ਸਹੀ ਨਹੀਂ ਕੱਢੇ ਡਾਕਟਰ ਨੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ, ਹੁਣ ਵੀ ਹੋ ਜਾਣੇ ਛੱਟੇ ਤਾਂ।
ਵੈਸੇ ਸੀਲ ਬਹੁਤਾ ਜੀ ਦੱਸੀ ਜਾਂਦੀ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਬਾਈ ਬਾਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ। ਕਿੰਨੇ ਕਿਹੜਾ ਦੀ ਹੋਊਗੀ ਭਰਾ ਇਹ?
ਇਹਦੀ ਤੇਰਾਂ ਚੌਦਾਂ ਮਹੀਨੇ ਦੀ ਹੋ ਗਈ ਹੋਣੀ ਹੈ ਜੀ। ਇਹਦੀ ਮਾਂ ਰਾਈ ਖੜੀ ਹੈ ਜੀ ਆਪਣੇ ਨੇੜੇ ਪਿੰਡ, ਮੈਂ ਦਿੱਤੀ ਸੀ ਜੀ।
ਬਾਈ? ਠੀਕ ਹੈ, ਠੀਕ।
ਹਾਂਜੀ,
ਹਾਂਜੀ ਭਰਾ, ਅਗਲੀ ਦਿਖਾਓ ਜੀ।
ਇਹ ਸੱਤ ਮਹੀਨੇ, ਇਹਨੂੰ ਸੱਤਵਾਂ ਸਟਾਰਟ ਹੋ ਗਿਆ ਜੀ, ਹੋ ਗਏ ਹੁਣੇ ਦੋ ਚਾਰ ਦਿਨ ਵੱਧ ਘੱਟ ਹੋ ਗਏ ਹੋਣੇ, ਪਰ ਤੁਸੀਂ ਸੱਤ ਛੇ ਪੂਰੇ ਹੋ ਗਏ ਜਮਾ ਕਲੀਅਰ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਦੂਜੇ ਸੂਏ ਸੂਗੀ, ਪਹਿਲੇ ਸੂਏ ਨੇ ਦਿੱਤਾ ਅਠਾਰਾਂ ਵੀਹ ਲੀਟਰ ਦੁੱਧ ਜੀ।
ਠੀਕ ਹੈ ਜੀ। ਤਾਂ ਤੋਂ
ਹਾਂਜੀ, ਦੁੱਧ ਇਹ ਪਹਿਲਾਂ ਭੁਲੇਖੇ ਨਾਲ ਛੱਡਤੀ ਸੀ ਬੰਦਿਆਂ ਨੇ ਵੀ ਜ਼ਿਆਦਾ ਟਾਈਮ ਦੀ ਗੱਭਣਾ, ਫਿਰ ਉਹਨਾਂ ਨੇ ਦੁਬਾਰਾ ਚੈੱਕ ਕਰਾਈ ਤੇ ਘੱਟ ਟਾਈਮ ਦੀ ਗੱਭਣ ਨਿਕਲੀ ਸੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਆ ਥਣ ਥੂਣ ਇਹ ਤੇ ਵੀ ਦੇਖ ਲਓ ਬਹੁਤ ਚੰਗੇ ਲੱਗੇ ਨੇ।
ਹਾਂਜੀ ਹਾਂਜੀ, ਦੇਖ।
ਇੱਕ ਸੂਆ ਦਿੱਤਾ ਇਹਦਾ, ਕੋਈ ਚੱਕਰ ਨਹੀਂ, ਆਪਾਂ ਇਹ ਨਹੀਂ ਕਹਿੰਦੇ ਵੀ ਦੂਜੇ ਸੂਏ ਆ, ਪਹਿਲੇ ਸੂਏ ਚਾਹੇ ਦੂਜੇ ਸੂ ਗਏ ਅਗਲੀ ਵਾਰੀ।
ਠੀਕ ਹੈ, ਠੀਕ ਹੈ ਜੀ।
ਹਾਂ,
ਤੁਰ ਕੇ ਦਿਖਾ ਦਿਓ ਜੀ। ਬਈ ਦੇਖ ਸਕਦੇ ਹੋ ਮਾੜਾ ਜਿਹਾ ਸੈੱਟ ਹੈ।
ਵੱਡੀ ਬੁੱਢੀ ਬਹੁਤ ਆ, ਬਾਕੀ ਰਾਜੀ ਬਹੁਤ ਆ, ਕੋਈ ਆਈ ਨਹੀਂ।
ਹਾਂਜੀ ਹਾਂਜੀ ਹਾਂਜੀ, ਦੇਖ ਸਕਦੇ ਹੋ ਭਰਾ, ਤੋਰਾ ਤਾਰਾ।
ਹੂੰ
ਮੋੜ ਲਓ ਜੀ।
ਹਾਂ ਵੀ ਪਲੀ ਪੁਲੀ ਬਹੁਤ ਚੌੜੀ, ਪਿੱਠ ਪੁੱਠ ਬਹੁਤ ਚੌੜੀ ਆ, ਕੋਈ ਆਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਮੋੜ।
ਜੇ ਕਿਸੇ ਨੇ ਪਾਲਣੀ ਹੈ ਤਾਂ ਤਿੰਨ ਮਹੀਨੇ ਸਾਂਭ ਸਕਦਾ ਤੇ ਡਬਲ ਰੁਪਏ ਕਰ ਜੂ ਜੀ।
ਠੀਕ ਹੈ ਜੀ।
ਅੱਛਾ ਜੀ, ਪੰਜ ਪੰਜ ਸੱਤ ਦਿਨ ਹੋ ਗਿਆ ਜੀ ਨੂੰ ਆਪਣੇ ਕੋਲ ਜੀ, ਜਿਵੇਂ ਕਿਸੇ ਨੇ ਸਾਂਭਣੀ ਤਾਂ ਡਬਲ ਰੁਪਏ ਕਰ ਜੂ ਜੀ।
ਹਾਂ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਬੰਨ ਦਿਓ ਜੀ ਬਸ।
ਹਾਂਜੀ, ਵਧੀਆ ਜਾਨ ਜਿੰਦ ਬਹੁਤ ਵਧੀਆ, ਕੋਈ ਆਈ ਨਹੀਂ।
ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਇਹ ਚਾਲੀ ਦੇ ਦਾਂਗੇ ਜੀ।
ਠੀਕ ਹੈ ਜੀ। ਕਿੰਨਾ ਟਾਈਮ ਰਹਿ ਗਿਆ ਸੂਣ ਦਾ ਦੁਬਾਰਾ ਦੱਸੋ?
ਹਾਂਜੀ, ਤਿੰਨ ਮਹੀਨੇ ਰਹਿ ਗਏ ਜਮਾਂ ਸਹੀ ਜੀ।
ਠੀਕ ਹੈ ਜੀ ਬਾਈ।
ਢਾਈ ਮਹੀਨੇ ਨੂੰ ਵਿਕ ਜੂ ਜੇ ਕਿਨ ਪਹਿਲਾਂ ਵੇਚਣੀ, ਪੰਦਰਾਂ ਦਿਨ ਪਹਿਲਾਂ ਵਿਕ ਜਾਂਦੀ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ, ਪਤਾ ਕੋਈ ਐ ਨਹੀਂ।
ਠੀਕ ਹੈ ਜੀ। ਹਾਂਜੀ ਬਾਈ ਜੀ, ਇਹ ਡਿਟੇਲ ਦਿਓ ਜੀ ਗਾਂ ਦੀ ਜੀ।
ਇਹ ਦੂਜੀ ਸੂਏ ਸੂਗ ਜੀ ਹੁਣ ਜੀ।
ਠੀਕ ਹੈ ਜੀ।
ਥਣ ਲੇਵੇ ਦੀ ਸਾਫ ਆ ਜੀ, ਮਹੀਨਾ ਮੰਨ ਕੇ ਚੱਲੋ ਜੀ ਪਿਆ ਇਹਦਾ ਜੀ।
ਠੀਕ ਹੈ ਜੀ।
ਤੇ ਪਲੂਣ ਨੇ ਇਹਨੇ ਅਠਾਰਾਂ ਵੀਹ ਲੀਟਰ ਦੁੱਧ ਦਿੱਤਾ, ਕੱਚੀ ਕੱਚੀ ਆ ਦਾ ਵੀ ਲੇਵਾ ਲੂਆ ਬਹੁਤ ਬਣਾਊਗੀ।
ਠੀਕ ਹੈ ਜੀ, ਠੀਕ ਹੈ ਜੀ।
ਢਿੱਲ ਢੁੱਲ ਬਹੁਤ, ਜਾਤ ਬਹੁਤ ਆ, ਬਾਕੀ ਐ ਨਹੀਂ ਕੱਦ ਦਰਮਿਆਨਾ ਵਧੀਆ ਗੋਲ ਜੀ ਆ।
ਠੀਕ ਹੈ ਜੀ।
ਮਹੀਨਾ ਸਾਂਭ ਲੂ ਕੋਈ ਬੰਦਾ, ਫਿਰ ਦੋ ਦੋ ਇੱਕ ਦੋ ਗੱਟੇ ਫੀਡ ਤੇ ਪਾਤੇ ਹੋਰ ਹੀ ਬਣ ਜੂਗੀ। ਬਾਕੀ ਹੁਣ ਵੀ ਵਧੀਆ, ਖਾਣ ਪੀਣ ਨੂੰ ਵਧੀਆ।
ਠੀਕ ਹੈ ਜੀ।
ਤੇ ਫੇਸ ਫੂਸ ਬਹੁਤ ਚੰਗਾ, ਦੇਖ ਲਓ ਜੀ, ਚਾਰੂ ਬਹੁਤ ਆ, ਕੋਈ ਐ ਨਹੀਂ।
ਠੀਕ ਠੀਕ ਹੈ, ਠੀਕ ਹੈ। ਕਿੰਨਾ ਕੁ ਟਾਈਮ ਰਹਿ ਗਿਆ ਭਰਾ ਦਾ ਤੋਰ ਦੋਨਾਂ?
ਮਹੀਨਾ ਮੰਨੋ ਜੀ ਬਸ।
ਠੀਕ ਹੈ ਬਾਈ, ਦੇਖ ਸਕਦੇ ਹੋ ਤੋਰਾ।
ਹੂੰ, ਚਾਰੂ ਬਹੁਤ ਆ, ਜਿਹੜਾ ਮਰਜ਼ੀ ਕੋ ਪਾ ਦੋ, ਖਾਣੋਂ ਹਟਦੀ ਨਹੀਂ ਸਾਰੀ ਜਿਹੜੀ।
ਠੀਕ ਹੈ ਜੀ, ਠੀਕ ਦੇਖ ਸਕਦੇ ਹੋ ਭਰਾ। ਬਾਕੀ ਤੁਹਾਨੂੰ ਦੇਖੀਦਾ ਥਣ ਥੁਣ ਵੀਰੇ ਓਕੇ ਜਮਾ?
ਹੂੰ, ਥਣ ਚਾਰੇ ਓਕੇ ਆ ਬਾਈ, ਚਾਰੇ ਵਧੀਆ, ਮੋਟਾ ਮੋਟਾ ਥਣ ਕੱਢਦੀ ਆ ਤੇ ਪਸਮ ਦੀ ਆ, ਦੇਖੋ ਮੂੰਹ ਬਹੁਤ ਚੰਗਾ ਲੱਗਿਆ।
ਠੀਕ ਹੈ ਜੀ। ਹਾਂਜੀ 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 ਬਹੁਤ ਵਧੀਆ ਲੱਗਿਆ।
ਹੂੰ,
ਠੀਕ ਹੈ ਜੀ।
ਬਾਕੀ ਉਹ ਵੀ ਠੰਡੀ ਬਹੁਤ ਆ।
ਹਾਂਜੀ ਭਰਾ ਦਾ ਰੇਟ ਰੂਟ ਦੱਸ ਦਿਓ ਜੀ।
ਇਹ ਮੁੱਲ ਮੰਗੀ ਕਹੋ ਜਾ ਕੇ ਪੈਂਤੀ ਦੀ, ਹਾਂ ਨਾ ਦੇ ਦਾਂਗੇ ਹੁਣ ਜੀ।
ਠੀਕ ਹੈ ਜੀ।
ਹਾਂਜੀ,
ਬਾਈ ਜੀ ਪੈਂਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਬਾਈ ਕਹਿੰਦਾ।
ਪੰਜਾਹ ਪਚਵੰਜਾ ਦਾ ਕੇਸ ਕਰ ਜੂ ਜੇ ਤਾਂ ਤਿਆਰ ਹੋ ਗਈ। ਚਲ ਐ ਅਗਲਾ ਸਾਂਭ ਲੂਗਾ ਉਹ ਜੀ, ਦੋ ਰੁਪਏ ਵਾਲੇ ਨਾਲ ਰਲ ਜਾਣਗੇ। ਚੱਲ ਆਪਾਂ ਤਾਂ ਵੇਚਣੀ ਵੇਚਣੀ ਆ, ਆਪਾਂ ਤਾਂ ਹੁਣ ਰੱਖ ਨਹੀਂ ਸਕਦੇ, ਸਾਡੇ ਕੋਲ ਤਾਂ ਕੱਚੀਆਂ ਪੱਕੀਆਂ ਵਾਹਵਾ ਆ ਜਾਂਦੀਆਂ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਣੂ ਬਥੇਰੀ ਤੇ ਆਏ ਨਹੀਂ।
ਹਾਂਜੀ, ਉਹ ਦੱਸੀ ਜਾਂਦੇ ਚੱਡੀ ਦੱਸੀ ਜਾਂਦੇ।
ਹਾਂਜੀ, ਖੁੱਲੇ ਲੇਵੇ ਦੀ ਆ।
ਠੀਕ ਹੈ ਜੀ। ਹਾਂਜੀ ਬਾਈ, ਜੀਤਾ ਫਾਰਮ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੇਂ ਤੋਂ ਨਵੇਂ ਵੀਡੀਓ ਅਪਲੋਡ ਕਰਾਉਂਦੇ ਰਹੀਏ ਜੀ, ਦਿਖਾਉਂਦੇ ਰਹੀਏ ਗਾਈਆਂ ਮੱਝਾਂ। ਤੇ ਆਪਣਾ ਨੰਬਰ ਹੈਗਾ ਜੀ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਹੈ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ ਜੀ। ਬਾਈ ਜੀ ਇੱਕ ਗੱਲ ਹੋਰ ਧਿਆਨ ਨਾਲ ਸੁਣ ਲਓ ਜੀ, ਆਪਣਾ ਫੋਨ ਕਈ ਵਾਰ ਨਹੀਂ ਚੱਕਿਆ ਜਾਂਦਾ, WhatsApp 'ਤੇ ਮੈਸੇਜ ਕਰ ਦਿਆ ਕਰੋ ਤਾਂ ਕਿ ਸਾਨੂੰ ਸ਼ਾਮ ਨੂੰ ਪਤਾ ਲੱਗ ਜਾਂਦਾ, ਕਿਉਂਕਿ ਅਸੀਂ ਦਿਨੇ ਤਾਂ ਵੀਡੀਓ ਬਣਾਉਣ ਚੱਲ ਜਾਂਦੇ ਹਾਂ ਅਤੇ ਸ਼ਾਮਾਂ ਨੂੰ ਮੈਸੇਜ WhatsApp 'ਤੇ ਕਰ ਦਿਆ ਕਰੋ ਜੀ। ਠੀਕ ਹੈ ਜੀ। ਫੋਨ ਸਾਈਲੈਂਟ ਹੁੰਦਾ ਤਾਂ ਕਰਕੇ ਕੋਈ ਗੁੱਸਾ ਨਾ ਕਰੋ ਜੀ। ਠੀਕ ਹੈ ਜੀ, ਵੀ ਫੋਨ ਨਹੀਂ ਚੱਕਿਆ, ਕਿਉਂਕਿ ਵੀਡੀਓ 'ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.